ਪਾਕਿਸਤਾਨ ਅੱਤਵਾਦੀਆਂ ਦੇ ਵਪਾਰ ਦੇ ਨਾਲ-ਨਾਲ ਗਧਿਆਂ ਦੇ ਵਪਾਰ ਦੇ ਵਿੱਚ ਤੇ ਭਿਖਾਰੀਆਂ ਦੇ ਵਪਾਰ ਦੇ ਵਿੱਚ ਵੀ ਨੰਬਰ ਇੱਕ ਹੈ। ਇਹ ਸੁਣ ਕੇ ਹੈਰਾਨੀ ਹੋਈ ਹੋਊਗੀ, ਪਰ ਸੱਚ ਹੈ। ਦੇਖੋ ਪਾਕਿਸਤਾਨ ਕਿਵੇਂ ਗਧਿਆਂ ਦੇ ਵਪਾਰ ਦੇ ਨਾਲ ਆਪਣੀ ਰੋਟੀ ਚਲਾਉਂਦਾ ਹੈ, ਕਿਵੇਂ ਇਹ ਭਿਖਾਰੀਆਂ ਦੇ ਵਪਾਰ ਦੇ ਨਾਲ ਆਪਣੀ ਰੋਟੀ ਚਲਾਉਂਦਾ ਹੈ। ਸਾਰਾ ਮੀਡੀਆ ਰਿਪੋਰਟ ਜਦੋਂ ਸਾਹਮਣੇ ਆਇਆ ਤੇ ਹੈਰਾਨ ਕਰਨ ਵਾਲੇ ਖੁਲਾਸੇ ਹੋਏ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਤੁਹਾਡੇ ਵਾਂਗੂ ਮੈਂ ਵੀ ਜਦੋਂ ਇਹ ਆਰਟੀਕਲ ਪੜ੍ਹ ਰਹੀ ਸੀ ਤਾਂ ਮੈਨੂੰ ਬੜੀ ਹੈਰਾਨੀ ਹੋਈ ਕਿ ਜੇਕਰ ਨੰਬਰ ਇੱਕ ਗਧਿਆਂ ਦੇ ਵਪਾਰ ਦੇ ਵਿੱਚ ਕੋਈ ਹੈ ਤੇ ਉਹ ਪਾਕਿਸਤਾਨ ਹੈ। ਪਾਕਿਸਤਾਨ ਦੀ ਰੋਜੀ ਰੋਟੀ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਹੈ, ਇਕਨੋਮੀ ਦਾ ਸਭ ਤੋਂ ਵੱਡਾ ਕਾਰਨ ਹੈ, ਤੇ ਉਹ ਗਧੇ ਜਿਹੜੇ ਨੇ ਉਹ ਹੈਗੇ ਨੇ। ਜੀ ਹਾਂ, ਜਦੋਂ ਮੈਂ ਸਰਚ ਕੀਤਾ, ਜਦੋਂ ਮੈਂ ਆਰਟੀਕਲ ਪੜ੍ਹਿਆ, ਮੈਨੂੰ ਯਕੀਨ ਨਹੀਂ ਹੋਇਆ। ਮੈਂ ਗੂਗਲ ਕੀਤਾ ਕਿ ਆਖਿਰਕਾਰ ਕੌਣ ਨੰਬਰ ਇੱਕ ਐਕਸਪੋਰਟਰ ਹੈ ਇਸ ਸਮੇਂ ਡੋਂਕੀਜ਼ ਦਾ, ਤੇ ਪਤਾ ਲੱਗਾ ਕਿ Pakistan is the currently the world's number one exporter of donkeys ਅਤੇ ਚਾਈਨਾ ਜਿਹੜਾ ਇਹਨਾਂ ਦੇ ਇਸ ਵਪਾਰ ਨੂੰ ਪਸੰਦ ਕਰਦਾ ਹੈ ਤੇ ਮੀਟ ਵਪਾਰ ਵਗੈਰਾ ਨੂੰ ਜਿਹੜਾ ਉਹ ਪਸੰਦ ਕਰਦਾ ਹੈ। ਪਤਾ ਲੱਗਾ ਕਿ ਪਾਕਿਸਤਾਨ ਦੀ ਜਿਹੜੀ ਡੋਂਕੀ ਦੀ ਪੋਪੂਲੇਸ਼ਨ ਹੈ, ਮਤਲਬ ਗਧਿਆਂ ਦੀ ਜਿਹੜੀ ਪੋਪੂਲੇਸ਼ਨ ਜਿਹੜੀ ਹੈਗੀ ਹੈ, ਉਹ ਦੋ ਹਜ਼ਾਰ ਅਤੇ ਦੋ ਹਜ਼ਾਰ ਤੇਈ ਅਤੇ ਚੌਵੀ ਦੇ ਮੁਤਾਬਕ ਪੰਜ ਪੁਆਇੰਟ ਨੌਂ ਮਿਲੀਅਨ ਦੇ ਤਰਕੀ ਮਤਲਬ ਨੇੜੇ ਹੈਗੀ ਹੈ, ਤੇ ਜਿਹੜਾ ਪੋਪੂਲੇਸ਼ਨ ਹੈ ਉਹ ਇਨਕਰੀਜ਼ ਵੀ ਜਿਹੜਾ ਹੈ ਉਹ ਆਉਣ ਵਾਲੇ ਸਮੇਂ ਤੇ ਹੋ ਸਕਦਾ ਹੈ। ਸੋ ਪਾਕਿਸਤਾਨ ਜਿਹੜਾ ਹੈ ਉਹ ਗਧਿਆਂ ਦੇ ਵਪਾਰ ਦੇ ਵਿੱਚ ਤਾਂ ਨੰਬਰ ਇੱਕ ਹੈ। ਫਿਰ ਮੈਂ ਭਿਖਾਰੀਆਂ ਵਾਲਾ ਵੀ ਸਰਚ ਕਰਨਾ ਸ਼ੁਰੂ ਕੀਤਾ ਕਿ ਆਖਿਰਕਾਰ ਭਿਖਾਰੀਆਂ ਦੇ ਵਪਾਰ ਦੇ ਵਿੱਚ ਕਿਵੇਂ ਨੰਬਰ ਇੱਕ ਨੇ, ਤੇ ਮੈਨੂੰ ਫਿਰ ਇੱਕ ਮੀਡੀਆ ਰਿਪੋਰਟ ਮਿਲੀ ਜਿਸ ਦੇ ਵਿੱਚ ਲਿਖਿਆ ਸੀ ਕਿ ਪਾਕਿਸਤਾਨ ਦੀ ਆਰਥਿਕ ਸਥਿਤੀ ਇੰਨੀ ਖਰਾਬ ਹੈ ਕਿ ਉਹ ਜਿਹੜੇ ਆਪਣੇ ਦੇਸ਼ ਦੇ ਨਾਗਰਿਕ ਨੇ ਉਹ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾ ਕੇ ਭੀਖ ਮੰਗਦੇ ਨੇ। ਇੱਕ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਚੌਵੀ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿੱਚ ਲਗਭਗ ਅੜਤਾਲੀ ਸੌ ਪੰਜਾਹ ਪਾਕਿਸਤਾਨੀ ਭਿਖਾਰੀ ਜਿਹੜੇ ਨੇ ਉਹ ਦੇਸ਼ ਦੇ ਵਿੱਚੋਂ ਬਾਹਰ ਕੱਢੇ ਗਏ। ਇਸ ਸਾਲ ਵੀ ਇਹ ਸਿਲਸਿਲਾ ਜਾਰੀ ਹੈ। ਦੱਸਿਆ ਗਿਆ ਕਿ ਹੁਣ ਤੱਕ ਪੰਜ ਸੌ ਪਚਵੰਜਾ ਤੋਂ ਵੱਧ ਭਿਖਾਰੀ ਜਿਹੜੇ ਨੇ ਉਹ ਬਾਹਰ ਕੀਤੇ ਜਾ ਸਕਦੇ ਨੇ। ਸਾਊਦੀ ਅਰਬ ਦੇ ਵਿੱਚ ਸਭ ਤੋਂ ਜ਼ਿਆਦਾ ਚੁਤਾਲੀ ਸੌ ਅਠਾਨਵੇਂ ਦੋ ਹਜ਼ਾਰ ਚੌਵੀ ਦੇ ਵਿੱਚ ਅਤੇ ਪੰਜ ਸੌ ਪੈਂਤੀ ਦੋ ਹਜ਼ਾਰ ਪੱਚੀ ਦੇ ਵਿੱਚ ਭਿਖਾਰੀਆਂ ਨੂੰ ਵਾਪਸ ਭੇਜਿਆ ਗਿਆ ਹੈ। ਇਰਾਕ, ਮਲੇਸ਼ੀਆ ਤੇ ਯੂਏਈ ਜਿਹੜੇ ਦੇਸ਼ ਨੇ, ਇਹਨਾਂ ਵਿੱਚ ਵੀ ਪਾਕਿਸਤਾਨੀ ਭਿਖਾਰੀ ਜਿਹੜੇ ਨੇ ਉਹ ਤੁਹਾਨੂੰ ਮਿਲ ਜਾਣਗੇ। ਸੋ ਤੁਸੀਂ ਕੀ ਕਹੋਗੇ ਗਧੇ ਦੇ ਵਪਾਰ ਅਤੇ ਪਾਕਿਸਤਾਨੀਆਂ ਦੇ ਇਸ ਭਿਖਾਰੀ ਜਿਹੜਾ ਭਿਖਾਰੀਆਂ ਦਾ ਵਪਾਰ ਚੱਲ ਰਿਹਾ, ਇਸ ਬਾਰੇ ਕੀ ਕਹੋਗੇ? ਜ਼ਰੂਰ ਦੱਸਣਾ।